ਟੀਵੀ ਨਿਊਜ਼ ਇੰਡੀਆ 265 ਤੇ ਲੱਗੀ ਖਬਰ ਦਾ ਹੋਇਆ ਹੈ ਅਸਰ। ਖਬਰ ਦੇਖਦਿਆਂ ਹੀ ਏਡੀਸੀ ਪਹੁੰਚੇ ਜ਼ਰੂਰਤਮੰਦ ਪਰਿਵਾਰ ਦੀ ਮਦਦ ਕਰਨ ਦੇ ਲਈ। ਸਾਡੇ TV news India 265 ਚੈਨਲ ਤੇ ਖਬਰ ਦੇਖਦਿਆਂ ਹੀ ਏਡੀਸੀ ਹਰਜਿੰਦਰ ਸਿੰਘ ਬੇਦੀ ਈ ਰਿਕਸ਼ਾ ਚਲਾਉਣ ਵਾਲੇ ਜਸਬੀਰ ਸਿੰਘ ਦੇ ਪਰਿਵਾਰ ਦੀ ਮਦਦ ਕਰਨ ਦੇ ਲਈ ਪਹੁੰਚੇ ਹਨ। ਦੱਸ ਦਈਏ ਕਿ ਬੀਤੇ ਦਿਨੀ ਪਿੰਡ ਹਮਰਾਜਪੁਰ ਦੇ ਜਸਬੀਰ ਸਿੰਘ ਦੇ ਪਰਿਵਾਰ ਦੀ ਖਬਰ ਸਾਡੇ ਚੈਨਲ ਟੀਵੀ ਨਿਊਜ਼ ਇੰਡੀਆ 265 ਤੇ ਦਿਖਾਈ ਗਈ ਸੀ। ਜਸਬੀਰ ਸਿੰਘ ਕਿਰਾਏ ਦਾ ਈ ਰਿਕਸ਼ਾ ਚਲਾ ਰਿਹਾ ਸੀ ਅਤੇ ਆਪਣਾ ਪਰਿਵਾਰ ਪਾਲ ਰਿਹਾ ਸੀ। ਦੋ ਧੀਆਂ ਤੇ ਦੋ ਪੁੱਤਰ ਵਾਲੇ ਇਸ ਪਰਿਵਾਰ ਵਿੱਚ ਇੱਕ ਪੁੱਤਰ ਸਰੀਰਕ ਰੂਪ ਵਿੱਚ ਅਪਾਹਿਜ ਹੈ, ਜਦਕਿ ਵੱਡੀਆਂ ਧੀਆਂ ਵੀ ਦੁਕਾਨ ਤੇ ਕੰਮ ਕਰਕੇ ਪਰਿਵਾਰ ਦੀ ਮਦਦ ਕਰ ਰਹੀਆਂ ਹਨ। ਦੂਜੇ ਪਾਸੇ 4 ਸਾਲਾਂ ਤੋਂ ਜਸਬੀਰ ਸਿੰਘ ਦੇ ਮਕਾਨ ਦੀ ਛੱਤ ਡਿੱਗ ਗਈ ਹੈ ਅਤੇ ਪੂਰਾ ਮਕਾਨ ਡਿੱਗਣ ਦੇ ਕਗਾਰ ਤੇ ਹੈ। 4 ਸਾਲ ਤੋਂ ਉਹ ਆਪਣੇ ਪਰਿਵਾਰ ਸਮੇਤ ਆਪਣੇ ਇੱਕ ਮਿੱਤਰ ਦੇ ਘਰ ਵਿੱਚ ਰਹਿ ਕੇ ਗੁਜ਼ਾਰਾ ਕਰ ਰਿਹਾ ਹੈ। ਖਬਰ ਦਿਖਾਈ ਜਾਣ ਤੋਂ ਬਾਅਦ ਤੁਰੰਤ ਏਡੀਸੀ ਹਰਜਿੰਦਰ ਸਿੰਘ ਬੇਦੀ ਪਰਿਵਾਰ ਵਿੱਚ ਪਹੁੰਚੇ ਤੇ ਜਸਬੀਰ ਸਿੰਘ ਦੇ ਅਪਾਹਿਜ ਪੁੱਤਰ ਨੂੰ ਵੀਲਚੇਅਰ ਭੇਂਟ ਕੀਤੀ ਅਤੇ ਉਸ ਦੀ ਪੈਨਸ਼ਨ ਲਗਵਾਉਣ ਦਾ ਵੀ ਵਾਅਦਾ ਕੀਤਾ। ਨਾਲ ਹੀ ਮਕਾਨ ਦੀ ਮੁੜ ਉਸਾਰੀ ਕਰਾਉਣ ਦੀ ਕੋਸ਼ਿਸ਼ ਕਰਨ ਦਾ ਵੀ ਵਿਸ਼ਵਾਸ ਦਿਵਾਇਆ ਤੇ ਏਡੀਸੀ ਹਰਜਿੰਦਰ ਸਿੰਘ ਬੇਦੀ ਨੇ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ ਹੈ।
ਅਸੀਂ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ, ਮੀਡੀਆ ਦਾ, ਮੇਰਾ ਵੀਰ ਬਾਜਵਾ ਸਾਹਿਬ, ਇਹਨਾਂ ਦਾ ਵੀ, ਵੀ ਇਹਨਾਂ ਨੇ ਸਾਨੂੰ ਗਰੀਬ ਪਰਿਵਾਰ ਨੂੰ ਤਾਂਹ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜੀ, ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ ਜੀ।
ਹੁਣ ਤੁਹਾਨੂੰ ਮਦਦ ਮਿਲ ਰਹੀ ਹੈ, ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੋਗੇ?
ਹਾਂਜੀ, ਹਾਂਜੀ ਸਰ, ਪਾਲ ਸਕਾਂਗੇ ਜ਼ਰੂਰ।
ਛੱਤ ਵੀ ਬਣ ਕੇ ਦੇ ਰਹੇ ਆ, ਆ ਜਾਓਗੇ ਇੱਧਰ?
ਹਾਂਜੀ, ਹਾਂਜੀ, ਬਿਲਕੁਲ ਜੀ।
ਇੱਦਾਂ ਜਿੱਦਾਂ ਖਬਰ ਚੱਲੀ ਸੀਗੀ ਕਿ ਪਿੰਡ ਹਮਰਾਜਪੁਰ ਵਿਖੇ ਬੜਾ ਹੀ ਗਰੀਬ ਪਰਿਵਾਰ, ਜਿਹਨੂੰ ਇਹ ਬੀਪੀਐਲ ਫੈਮਿਲੀਜ਼ ਕਹਾਂਗਾ ਮੈਂ, ਉਸ ਤੋਂ ਵੀ ਥੱਲੇ, ਉਹ ਪਰਿਵਾਰ 'ਚ ਜਦੋਂ ਚੱਲੀ, ਮੈਨੂੰ ਪਤਾ ਲੱਗਿਆ ਕਿ ਹਮਰਾਜਪੁਰ ਵਿਖੇ ਇਹੋ ਜਿਹਾ ਪਰਿਵਾਰ ਆ, ਨਾ ਸਿਰ ਤੇ ਛੱਤ ਹੈ, ਬੱਚਾ ਮੇਰੇ ਨਾਲ ਹੈ, ਹਨਾ, ਉਹ ਵੀ ਲੋਕੋਮੋਟਿਵ ਡਿਸੇਬਿਲਿਟੀ ਹੈ, ਮੈਂ ਸਰਟੀਫਿਕੇਟ ਦੇਖ ਰਿਹਾ ਸੀਗਾ, 70-80% ਹੈਗਾ ਉਹਨੂੰ। ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੋਟੀ ਦਾ ਕੀ ਸਾਧਨ ਹੈ, ਕਹਿੰਦੇ ਕਿ ਮੈਂ ਈ ਰਿਕਸ਼ਾ ਚਲਾਨਾ, ਉਹ ਵੀ ਕਿਰਾਏ ਤੇ, ਹਨਾ, ਉਹਦੇ 'ਚ ਵੀ 150-200 ਕਿਰਾਏ ਵਾਲੇ ਨੂੰ ਦਿੰਦੇ ਆ। ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ। ਉਦੋਂ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ। ਜਦੋਂ ਪੁੱਛਿਆ ਕਿ ਕਹਿੰਦਾ ਛੇਵੀਂ ਜਮਾਤ ਪੜ੍ਹਦਾ, ਵਧੀਆ ਪੜ੍ਹਦਾ ਹੈ। ਤੇ ਪਰਿਵਾਰ ਇੰਨਾ ਕੁ ਗਰੀਬ ਹੈ, ਨਾ ਰੋਟੀ ਖਾ ਸਕਦਾ ਹੈ, ਨਾ ਸਿਰ ਤੇ ਮਕਾਨ ਹੈ, ਹਨਾ। ਤੇ ਫਿਰ ਦੱਸੋ ਕਿ ਅਸੀਂ ਜ਼ਿੰਦਗੀ 'ਚ ਜਿੰਨੇ ਆ, ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਜਪੁਰ ਆਇਆ, ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਲੇ ਦੁਆਲੇ ਮੈਂ ਘਰ ਵੇਖੇ, ਅਲੀਸ਼ਾਨ ਕੋਠੀਆਂ, ਕਰੋੜਾਂ ਕਰੋੜਾਂ ਦੀ ਕੋਠੀਆਂ, ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ, ਕੁਛ ਨਹੀਂ ਘਟਣਾ ਪਿੰਡ ਦਾ। ਚਲੋ, ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ, ਮੇਰੀ ਪੂਰੀ ਕੋਸ਼ਿਸ਼ ਰਹੇਗੀ, ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦਿਓ, ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੈਂ ਇਹਦੀ ਪੈਨਸ਼ਨ ਲਵਾ ਕੇ ਦੇਣੀ। ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ, ਨਾਲ ਲੈ ਕੇ ਆਓ ਤੁਸੀਂ, ਮੇਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਇਹਦੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ। ਦੂਸਰਾ ਈ ਰਿਕਸ਼ਾ, ਸਾਨੂੰ ਐਸਸੀ ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ, ਗਰੀਬ ਪਰਿਵਾਰ, ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ, 50 ਤੋਂ 60% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ। ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ, ਐਸਸੀ ਕਮਿਸ਼ਨ ਕੋਲ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਹੈ ਉਹ ਲੈ ਕੇ ਦਈਏ, ਆਪਣਾ ਈ ਰਿਕਸ਼ਾ ਲੈ ਕੇ ਦਈਏ, ਤਾਂ ਜੋ ਜਿਹੜੀ ਜੇ 500 ਦਿਹਾੜੀ ਕਮਾ ਲਈ, 150-200 ਦੇ ਤਾ ਤੇ ਪਰਿਵਾਰ 'ਚ ਕੀ ਲਿਆਂਦਾ? ਇੰਨੀ ਮਹਿੰਗਾਈ ਹੈ। ਹੁਣ ਤੀਸਰਾ ਦੇਖਾਂਗੇ, ਉਹ ਤੁਸੀਂ ਕੋਠਾ ਦੇਖਿਓ ਕਿ ਇੰਨਾ ਇੰਨਾ ਸਾਰਾ ਟੁੱਟ ਹੀ ਗਿਆ ਹੈ। ਮੈਂ ਕਹਾਂਗਾ ਕਿ ਰਹਿਣ ਲਾਇਕ ਹੀ ਹੈ, ਜੇ ਕੋਈ ਇੱਕ ਦਿਨ ਰਹਿ ਲੇ, ਕੀ ਪਤਾ ਛੱਤ ਹੀ ਉੱਪਰ ਡਿੱਗ ਜੇ। ਤੇ ਅੱਜ ਕੱਲ੍ਹ ਤਿੰਨ ਚੀਜ਼ਾਂ, ਦੋ ਚੀਜ਼ਾਂ ਬਹੁਤ ਜ਼ਰੂਰੀ ਹੈ, ਰੋਟੀ ਤੇ ਮਕਾਨ। ਜੇ ਸਾਡੇ ਕੋਲ ਇਹ ਚੀਜ਼ਾਂ, ਅਸੀਂ ਜ਼ਿੰਦਗੀ ਜਿਹੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ, ਮੇਰੇ ਵੱਲੋਂ, ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ, ਡਿਗਨਿਟੀ ਲਾਈਫ ਜਿਹੜੀ ਹੈ, ਉਹ ਮੈਂ ਇਹਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ। ਇਹਨਾਂ ਦੀਆਂ ਜਿਹੜੀਆਂ ਬੇਸਿਕ ਨੈਸੈਸਿਟੀਜ਼ ਹੈ, ਮੈਂ ਕੰਪਲੀਟ ਕਰਾਵਾਂ। ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ, ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ। ਤੀਸਰਾ ਜਿਹੜਾ ਕੇਸ ਹੈ ਕਿ ਇਹ ਕਹਿੰਦੇ ਕਿ ਇਹਨਾਂ ਦੀ ਪਿੱਛੋਂ ਚੱਲਦੀ ਨਹੀਂ, ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਿਟੀ ਹੈ, ਉਹ ਵੀ ਡਾਕਟਰਸ ਦੇ ਨਾਲ, ਨਿਊਰੋ ਸਰਜਨ, ਬੀਇੰਗ ਅ ਡਾਕਟਰ, ਮੇਰੇ ਕਈ ਨਿਊਰੋ ਸਰਜਨ ਕੰਸਲਟ ਨੇ, ਮੈਂ ਟਾਈ ਅਪ ਕਰਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਏ, ਸੋ that ਆਪਣੇ ਪੈਰਾਂ ਤੇ ਮੁੰਡਾ ਖੜਾ ਹੋ ਜੇ। ਬਟ ਫਿਰ ਵੀ ਮੇਰੀ ਰੱਬ ਅੱਗੇ ਅਰਦਾਸ ਹੈ ਕਿ ਇਹ ਵੱਧ ਪੜ੍ਹੇ ਲਿਖੇ, ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵਧਣ 'ਚ ਬੜੇ ਚਾਂਸਿਸ ਨੇ, ਹਨਾ? ਵੱਧ ਜੇ ਚੰਗਾ ਪੜ੍ਹਦਾ, ਅਫਸਰ ਬਣ ਸਕਦਾ, ਸਭ ਕੁਝ ਕਰ ਸਕਦਾ, ਤੇ ਅਸੀਂ ਉਹ ਵੀ ਕਰਾਂਗੇ। ਤੀਸਰਾ, ਮੈਂ ਐਨਜੀਓਜ਼ ਨਾਲ ਟਾਈ ਅਪ ਕਰਦਾ, ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ, ਤਾਂ ਜੋ ਹੱਥ ਚਲਾਣ, ਬਾਹਾਂ ਨਾ ਥੱਕਣ, ਤਾਂ ਜੋ ਅੱਗੇ ਜੇ ਅੱਗੇ ਜੀਵਨ ਜੀਤ ਕਰਨਾ, ਪੜ੍ਹਨਾ ਹੈ, ਦੂਰ ਜਾਣਾ ਹੈ, ਉਹ ਜਿਹੜਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ। ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ। ਮੈਂ ਹੋ ਗਈ, ਐਨਜੀਓਜ਼ ਹੋ ਗਈ, ਪੰਜਾਬ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾ ਰਹੀਆਂ, ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ, ਤੁਸੀਂ ਜਿਹੜੇ ਸਾਡੇ ਦਸਵੰਧ ਦੇਣ ਵਾਲੇ ਲੋਕ ਆਪਣੇ ਐਨਜੀਓਜ਼ ਨੇ, ਉਹਨਾਂ ਤੱਕ ਪਹੁੰਚਾਓ, ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦਈਏ, ਤਾਂ ਜੋ ਹਰ ਮੁਕੰਮਲ ਸਹੂਲਤ ਦਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਹੇ। ਧੰਨਵਾਦ।
ਹਾਂਜੀ, ਸੁਰਜੀਤ ਸਿੰਘ ਜੀ ਅੱਜ ਪਹੁੰਚੇ ਆ ਏਡੀਸੀ ਸਾਹਿਬ ਤੁਹਾਡੇ ਕੋਲ, ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਮੈਂ ਸਭ ਤੋਂ ਪਹਿਲਾਂ ਤੁਹਾਡੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਖਬਰ ਚਲਾਈ ਆ ਤੇ ਕੱਲ੍ਹ ਹੀ ਖਬਰ ਚੱਲੀ ਆ ਤੇ ਅੱਜ ਸਾਡੇ ਵਧੀਆ ਅਫਸਰ ਨੇ ਏਡੀਸੀ ਸਾਹਿਬ, ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ। ਮੈਂ ਇਹਨਾਂ ਦਾ ਦਿਲੋਂ, ਤੁਹਾਡਾ ਵੀ, ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਕੇ ਤੇ ਜਿਨ੍ਹਾਂ ਮੁਸ਼ਕਲ ਵੇਖਿਆ ਵੀ, ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜ਼ਰੂਰ।